ਬਰੈਂਪਟਨ ਸਿਟੀ ਕੌਂਸਲ ਦੇ ਵੱਲੋਂ ਬੀਤੇ ਦਿਨ ਇੱਕ ਪ੍ਰੈਸ ਕਾਨਫਰੰਸ ਕਰਕੇ ਵਿਵਾਦਿਤ ਆਰਆਰਐਲ ਪ੍ਰੋਜੈਕਟ ਦੇ ਬਾਰੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ। ਸਿਟੀ ਦੇ ਅਨੁਸਾਰ ਰੈਂਟਲ ਲਾਇਸੈਂਸ ਪਾਇਲਟ ਦੇ ਤਹਿਤ ਉਹਨਾਂ ਨੇ ਸੰਤਾਲੀ ਸੌ ਇਨਸਪੈਕਸ਼ਨਸ ਕੀਤੀਆਂ ਨੇ ਅਤੇ ਉਹਨਾਂ ਨੂੰ ਬੇਸਮੈਂਟ ਦੇ ਹਾਲਾਤ ਕਈਆਂ ਵਿੱਚ ਬਹੁਤ ਬੁਰੇ ਦਿਖੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਦਰਜਨਾਂ ਦੇ ਕਰੀਬ ਲੈਂਡਲਾਰਡਸ ਸਿਟੀ ਹਾਲ ਦੇ ਬਾਹਰ ਪ੍ਰੋਟੈਸਟ ਕਰ ਰਹੇ ਸੀ ਅਤੇ ਆਰਆਰਐਲ ਦੀਆਂ ਖਾਮੀਆਂ ਦੇ ਬਾਰੇ ਵਿੱਚ ਗੱਲ ਕਰ ਰਹੇ ਸੀ। ਮੇਅਰ ਬਰਾਊਨ ਨੇ ਕਿਹਾ ਹੈ ਕਿ ਸੰਤਾਲੀ ਸੌ ਇਨਸਪੈਕਸ਼ਨਸ ਦੇ ਦੌਰਾਨ ਉਹਨਾਂ ਵੱਲੋਂ ਛੇ ਸੌ ਪੈਨਲਟੀ ਨੋਟਿਸਸ ਵੀ ਜਾਰੀ ਕੀਤੇ ਗਏ ਨੇ। ਸਿਟੀ ਆਫੀਸ਼ੀਅਲਸ ਨੇ ਇਸ ਦੌਰਾਨ ਕੁਝ ਤਸਵੀਰਾਂ ਵੀ ਡਿਸਪਲੇ ਕੀਤੀਆਂ ਸਨ, ਜਿਸ ਵਿੱਚ ਫਲੋਰ ਤੇ ਮੈਟਰਸ ਪਏ ਦਿਖੇ, ਕਿਤੇ ਵਾਸ਼ਰੂਮ ਬਹੁਤ ਗੰਦੇ ਸੀ ਤੇ ਕਿਤੇ ਲਾਂਡਰੀ ਰੂਮ ਦੇ ਵਿੱਚ ਗਾਰਬੇਜ ਦੇ ਬੈਗਸ ਦੇ ਢੇਰ ਲੱਗੇ ਪਏ ਸਨ। ਮੇਅਰ ਨੇ ਕਿਹਾ ਕਿ ਸਲਮ ਲੈਂਡਲਾਰਡਸ ਪੂਰੇ ਇਲਾਕੇ ਨੂੰ ਵਿਗਾੜ ਦਿੰਦੇ ਨੇ ਅਤੇ ਬਦਕਿਸਮਤੀ ਦੇ ਨਾਲ ਕਮਜ਼ੋਰ ਵਿਅਕਤੀਆਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਨੇ, ਜੋ ਕਿ ਸਵੀਕਾਰ ਨਹੀਂ ਕੀਤਾ ਜਾਏਗਾ। ਸਿਟੀ ਨੇ ਜਦੋਂ ਤੋਂ ਇਸ ਪਾਇਲਟ ਪ੍ਰੋਗਰਾਮ ਨੂੰ ਸ਼ੁਰੂ ਕਰਨ ਦਾ ਐਲਾਨ ਕੀਤਾ, ਉਦੋਂ ਤੋਂ ਹੀ ਕੁਝ ਲੈਂਡਲਾਰਡਸ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਅਤੇ ਇਸ ਵਿੱਚ ਕੁਝ ਤਬਦੀਲੀਆਂ ਕਰਕੇ ਇਸ ਨੂੰ ਮੁੜ ਤੋਂ ਲਿਆਂਦਾ ਗਿਆ। ਸਿਟੀ ਦਾ ਕਹਿਣਾ ਹੈ ਕਿ ਇਹ ਪਾਇਲਟ ਕਿਰਾਏਦਾਰਾਂ ਨੂੰ ਸੁਰੱਖਿਅਤ ਕਰਨ ਲਈ ਹੈ, ਪਰ ਕਈ ਲੈਂਡਲਾਰਡਸ ਇਸ ਦਾ ਸ਼ੁਰੂ ਤੋਂ ਹੀ ਵਿਰੋਧ ਕਰ ਰਹੇ ਨੇ। ਦੂਜੇ ਪਾਸੇ ਲੈਂਡਲਾਰਡਸ ਦਾ ਕਹਿਣਾ ਹੈ ਕਿ ਜੇਕਰ ਕਿਰਾਏਦਾਰ ਬਿਨਾਂ ਉਹਨਾਂ ਨੂੰ ਦੱਸੇ, ਉਹਨਾਂ ਦੀ ਪਰਮਿਸ਼ਨ ਦੇ ਸਮਰੱਥਾ ਤੋਂ ਵੱਧ ਲੋਕਾਂ ਨੂੰ ਆਪਣੇ ਨਾਲ ਰੱਖਦਾ ਹੈ, ਤਾਂ ਇਸ ਦਾ ਦੋਸ਼ ਵੀ ਸਿੱਧਾ ਲੈਂਡਲਾਰਡ ਦੇ ਉੱਤੇ ਹੀ ਮੜਿਆ ਜਾਂਦਾ ਹੈ ਅਤੇ ਇਸ ਲਈ ਉਹਨਾਂ ਨੂੰ ਪੈਨਲਟੀਜ਼ ਵੀ ਲਗਾਈਆਂ ਜਾਂਦੀਆਂ ਨੇ, ਜੋ ਕਿ ਜਾਇਜ਼ ਨਹੀਂ ਹੈ। ਬਰੈਂਪਟਨ ਹਾਊਸਿੰਗ ਪ੍ਰੋਵਾਈਡਰਸ ਐਸੋਸੀਏਸ਼ਨ ਦੇ ਹੇਠ ਇਹਨਾਂ ਲੈਂਡਲਾਰਡਸ ਦੇ ਵੱਲੋਂ ਹਰ ਹਫ਼ਤੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਕਿਰਾਏਦਾਰ ਮਕਾਨ ਮਾਲਕਾਂ ਨੂੰ ਤੰਗ ਕਰਦੇ ਨੇ, ਤਾਂ ਮਾਮਲਾ ਲੈਂਡਲੋਰਡ ਟੈਨੈਂਟ ਬੋਰਡ ਦੇ ਵਿੱਚ ਚਲਿਆ ਜਾਂਦਾ ਹੈ ਅਤੇ ਉਹਨਾਂ ਨੂੰ ਲੰਬਾ ਅਰਸਾ ਇੰਤਜ਼ਾਰ ਕਰਨਾ ਪੈਂਦਾ ਹੈ। ਉਹਨਾਂ ਦੇ ਕਾਰਨ ਫਿਰ ਲੈਂਡਲਾਰਡਸ ਨੂੰ ਹੀ ਕਿਰਾਏਦਾਰਾਂ ਕਰਕੇ ਨੁਕਸਾਨ ਝੱਲਣਾ ਪੈਂਦਾ ਹੈ। ਪਾਇਲਟ ਦੀ ਸ਼ੁਰੂਆਤ ਤੋਂ ਬਾਅਦ ਸਿਟੀ ਦੇ ਅਨੁਸਾਰ ਬਾਈ ਸੌ ਮਕਾਨ ਮਾਲਕਾਂ ਨੇ ਰੈਂਟਿੰਗ ਲਾਇਸੈਂਸ ਲਈ ਰਜਿਸਟਰ ਕੀਤਾ ਹੈ, ਜਦੋਂ ਕਿ ਛਿਆਲੀ ਮਕਾਨ ਮਾਲਕਾਂ ਨੇ ਆਪਣੇ ਇਲੀਗਲ ਯੂਨਿਟਸ ਦੀ ਪਾਲਣਾ ਕੀਤੀ ਹੈ। ਕੌਂਸਲਰ ਰੋਵੇਨਾ ਸੈਂਟੋਸ, ਜੋ ਆਰਆਰਐਲ ਟਾਸਕ ਫੋਰਸ ਦਾ ਹਿੱਸਾ ਵੀ ਹਨ, ਉਹਨਾਂ ਨੇ ਕਿਹਾ ਹੈ ਕਿ ਇਲੀਗਲ ਲੌਜਿੰਗ ਕਾਰਨ ਇਕੱਲੇ ਜੁਲਾਈ ਮਹੀਨੇ ਦੇ ਵਿੱਚ ਪਾਰਕਿੰਗ ਮੁੱਦਿਆਂ ਬਾਰੇ ਅੱਠ ਹਜ਼ਾਰ ਸ਼ਿਕਾਇਤਾਂ ਆਈਆਂ ਸੀ, ਜਿਸ ਤੋਂ ਬਾਅਦ ਪ੍ਰਾਪਰਟੀ ਸਟੈਂਡਰਡਸ ਬਾਰੇ ਸਤਾਰਾਂ ਸੌ ਸ਼ਿਕਾਇਤਾਂ ਆਈਆਂ। ਸੈਂਟੋਸ ਨੇ ਕਿਹਾ ਕਿ ਇਨ੍ਹਾਂ ਸ਼ਿਕਾਇਤਾਂ ਵਿੱਚ ਫਾਇਰ ਕੋਡ ਦੀ ਉਲੰਘਣਾ, ਅਨਸੈਨੀਟਰੀ ਲਿਵਿੰਗ ਕੰਡੀਸ਼ਨਸ ਅਤੇ ਨਾਲ ਹੀ ਬਰੈਂਪਟਨ ਨਿਵਾਸੀਆਂ ਦੇ ਵੱਲੋਂ ਆਨਲਾਈਨ ਐਡਸ ਸ਼ਾਮਿਲ ਨੇ, ਜੋ ਕਿ ਕਿਰਾਏਦਾਰਾਂ ਨੂੰ ਕਮਰੇ ਦੇ ਬਦਲੇ ਸੈਕਸ਼ੂਅਲ ਫੇਵਰਸ ਲਈ ਪੁੱਛਦੇ ਨੇ। ਇਹ ਸਭ ਤੋਂ ਭੈੜਾ ਹੈ। ਸਿਟੀ ਆਫੀਸ਼ੀਅਲਸ ਨੇ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ ਇੰਟਰਨੈਸ਼ਨਲ ਸਟੂਡੈਂਟਸ ਵਰਗੇ ਵਲਨਰੇਬਲ ਕਿਰਾਏਦਾਰ ਇਸ ਤਰ੍ਹਾਂ ਦੇ ਕਿਰਾਏ ਵਾਲੇ ਮਕਾਨਾਂ ਵਿੱਚ ਰਹਿਣ ਦੀ ਸਭ ਤੋਂ ਵੱਧ ਸੰਭਾਵਨਾ ਰੱਖਦੇ ਨੇ। ਬਰਾਊਨ ਨੇ ਕਿਹਾ ਕਿ ਸਿਟੀ ਅਗਲੇ ਦੋ ਮਹੀਨਿਆਂ ਵਿੱਚ ਅਠੱਤੀ ਨਵੇਂ ਬਾਇਲਾਅ ਇਨਫੋਰਸਮੈਂਟ ਆਫੀਸਰਸ ਨੂੰ ਨਿਯੁਕਤ ਕਰੇਗਾ, ਜਿਨ੍ਹਾਂ ਵਿੱਚੋਂ ਕੁਝ ਆਰਆਰਐਲ ਪਾਇਲਟ ਨਾਲ ਸੰਬੰਧਿਤ ਕਈ ਸ਼ਿਕਾਇਤਾਂ ਦੇ ਨਾਲ ਨਜਿੱਠਣਗੇ। ਰੈਡ ਐਫਐਮ ਲਈ ਬਿਊਰੋ Report.